ਸਤਿ ਸ਼੍ਰੀ ਅਕਾਲ, ABP SANJHA ਦੇ ਖੇਤੀਬਾੜੀ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਰਸ਼ਦੀਪ ਕੌਰ। ਕਿਸਾਨ ਨੂੰ ਖੇਤੀ ਤੋਂ ਇੱਕ ਨਿਸ਼ਚਿਤ ਸਮੇਂ ਤੋਂ ਬਾਅਦ ਆਮਦਨ ਹੁੰਦੀ ਹੈ, ਪਰ ਜੇਕਰ ਸਹਾਇਕ ਕਿੱਤਿਆਂ ਨੂੰ ਅਪਣਾਇਆ ਜਾਵੇ ਤਾਂ ਕਿਸਾਨ ਲਾਗਤ ਤੋਂ ਵੱਧ ਮੁਨਾਫਾ ਕਮਾ ਸਕਦਾ ਹੈ। ਅੱਜ ਅਸੀਂ ਗੱਲ ਕਰਾਂਗੇ ਬੱਕਰੀ ਪਾਲਣ ਬਾਰੇ ਤੇ ਕਿਸਾਨ ਇਸ ਤੋਂ ਕਿਵੇਂ ਮੁਨਾਫਾ ਕਮਾ ਸਕਦੇ, ਇਸ ਬਾਰੇ ਵਿਸਥਾਰ 'ਚ ਚਰਚਾ ਕਰਾਂਗੇ। ਪਰ ਪਹਿਲਾਂ ਨਜ਼ਰ ਪਾ ਲੈਂਦੇ ਹਾਂ ਇਸ ਰਿਪੋਰਟ ਤੇ।
ਬੀਟਲ ਨਸਲ ਦੀ ਬੱਕਰੀ, ਉਮਰ 3 ਸਾਲ, ਭਾਰ 55 ਕਿਲੋ ਅਤੇ ਬੱਕਰੀ ਇੱਕ ਖਾਸ ਕਿਸਮ ਦੇ ਵਾੜੇ ਵਿੱਚ ਘੁੰਮ ਫਿਰ ਕੇ ਆਰਾਮ ਨਾਲ ਚਾਰਾ ਖਾ ਰਹੀ ਹੈ। ਅਤੇ ਇਸ ਚਿੱਟੇ ਰੰਗ ਦੇ ਲੋਹੇ ਦੇ ਵਾੜੇ ਨੂੰ ਬਣਾਇਆ ਹੈ Shri Guru Angad Dev Veterinary and Science University ਦੇ ਮਾਹਰਾਂ ਨੇ। ਸੂਬੇ ਵਿੱਚ ਖੇਤੀਯੋਗ ਜ਼ਮੀਨ ਦੀ ਘਾਟ ਕਾਰਨ ਪਸ਼ੂਆਂ ਲਈ ਚਾਰਗਾਹਾਂ ਦੀ ਘਾਟ ਹੋ ਰਹੀ ਹੈ, ਜਿਸ ਦਾ ਮਾੜਾ ਅਸਰ ਸਹਾਇਤਕ ਕਿੱਤਿਆਂ ਤੇ ਪੈ ਰਿਹਾ ਹੈ। ਅਤੇ ਸਮੱਸਿਆ ਦੇ ਹੱਲ ਲਈ ਗਡਵਾਸੂ ਨੇ ਇਸ ਨਵੀਂ ਤਕਨੀਕ ਦੀ ਖੋਜ ਕੀਤੀ ਹੈ।
ਅੱਜ ਦੇ ਦਿਨ 'ਚ ਗੋਟ ਵਾਸਤੇ ਗ੍ਰੇਜ਼ਿੰਗ ਲੈਂਡ ਬਿਲਕੁਲ ਨਹੀਂ ਹੈਗਾ, ਤਾਂ ਹੀ ਕਰਕੇ ਅਸੀਂ ਬੱਕਰੀ ਪਾਲਣ ਨੂੰ ਇੱਕ Industry ਦੇ ਤੌਰ ਤੇ, ਕਮਰਸ਼ੀਅਲ ਤੌਰ ਤੇ ਵਧਾਉਣ ਵਾਸਤੇ ਅਸੀਂ ਇੱਕ ਨਵਾਂ ਟੈਕਨੀਕ ਇੰਟਰੋਡਿਊਸ ਕੀਤਾ ਹੈ ਪੰਜਾਬ ਵਾਸਤੇ। ਉਸ ਟੈਕਨੀਕ ਨੂੰ ਆਪਾਂ ਕਹਿੰਦੇ ਹਾਂ ਬਾੜੀਆਂ ਵਿੱਚ ਬੱਕਰੀ ਪਾਲਣਾ ਜਾਂ goat farming under stall fed condition. ਇੱਥੇ ਅਸੀਂ ਬੱਕਰੀਆਂ ਨੂੰ ਪੂਰੀ ਤਰ੍ਹਾਂ ਇੱਕ ਇਨਕਲੋਜ਼ਰ 'ਚ ਰੱਖਦੇ ਹਾਂ, ਜੈਸੇ ਗਵਾਂ ਮੱਝਾਂ ਨੂੰ ਰੱਖਦੇ ਹਾਂ। ਉੱਥੇ ਇਹ ਤੁਰਨ ਫਿਰਨ ਵਾਸਤੇ ਫ੍ਰੀ ਹੁੰਦੀ ਹੈ, ਬਟ ਇਹਨਾਂ ਦਾ ਦਾਣਾ, ਪੱਠਾ, ਚਾਰਾ, ਮੈਡੀਸਿਨ ਸਭ ਕੁਝ ਉੱਥੇ ਹੀ ਪ੍ਰੋਵਾਈਡ ਕਰਦੇ ਹਾਂ। ਅਸੀਂ ਬੱਕਰੀਆਂ ਨੂੰ ਚਰਨ ਵਾਸਤੇ ਨਹੀਂ ਛੋੜਦੇ।
ਬੇਸ਼ੱਕ ਖੇਤੀ ਤੋਂ ਇੱਕ ਨਿਸ਼ਚਿਤ ਸਮੇਂ ਬਾਅਦ ਹੀ ਕਿਸਾਨਾਂ ਨੂੰ ਆਮਦਨ ਹੁੰਦੀ ਹੈ, ਪਰ ਸਹਾਇਕ ਕਿੱਤਿਆਂ ਤੋਂ ਕਿਸਾਨ ਖੇਤੀ ਤੋਂ ਵੀ ਕਿਤੇ ਵੱਧ ਰੋਜ਼ਾਨਾ ਆਮਦਨ ਕਮਾ ਸਕਦੇ ਨੇ। ਸਹਾਇਕ ਕਿੱਤੇ ਵਿੱਚ ਬੱਕਰੀ ਪਾਲਣ ਦਾ ਕਿੱਤਾ ਕਾਫੀ ਫਾਇਦੇਮੰਦ ਸਾਬਤ ਹੋ ਰਿਹਾ ਹੈ।
ਜੇ ਸਾਨੂੰ 100 ਬੱਕਰੀਆਂ ਰੱਖਣੀ ਹੈ ਤਾਂ ਇਹਨਾਂ ਦਾ ਆਵਾਸ 170 ਫੀਟ ਲੰਬਾ ਤੇ 60 ਫੀਟ ਚੌੜਾ ਹੋਏਗਾ। ਉੱਥੇ 4-5 ਪਾਰਟੀਸ਼ਨਿੰਗ ਕਰਕੇ ਅਸੀਂ ਬੱਕਰੀਆਂ ਨੂੰ, ਵੱਖ-ਵੱਖ ਉਮਰ ਵਾਲੇ ਬੱਕਰੀਆਂ ਨੂੰ ਉੱਥੇ ਰੱਖ ਸਕਦੇ ਹਾਂ। ਅਸੀਂ ਜਦੋਂ ਖਾਦ ਪ੍ਰਬੰਧ ਦੀ ਗੱਲ ਕਰਦੇ ਹਾਂ ਤਾਂ ਇੱਕ ਬੱਕਰੀ, ਇੱਕ ਵਯਸਕ ਬੱਕਰੀ ਜਾਂ ਬੱਕਰਾ ਇੱਕ ਦਿਨ 'ਚ 4 ਸੇ 5 kg ਹਰਾ ਪੱਠਾ ਖਾਂਦੀ ਹੈ ਔਰ 500 ਸੇ 700 ਗ੍ਰਾਮ ਦਾਣਾ ਖਾਂਦੀ ਹੈ। ਔਰ ਇੱਕ ਬੱਕਰੀ ਇੱਕ ਦਿਨ 'ਚ 1 ਸੇ 1.5 ਲੀਟਰ ਦੁੱਧ ਦਿੰਦੀ ਹੈ ਔਰ ਉਹ 2 ਸਾਲ 'ਚ 3 ਵਾਰ ਬੱਚੇ ਦਿੰਦੀ ਹੈ, ਜੋ 2 ਸੇ 3 ਤੱਕ ਹੁੰਦੇ ਹੈ। ਔਰ ਇਹ ਬੱਚੇ 8 ਸੇ 9 ਮਹੀਨੇ 'ਚ ਮੰਡੀਕਰਨ ਵਾਸਤੇ ਤਿਆਰ ਹੋ ਜਾਂਦੀ ਹੈ, ਜਦੋਂ ਉਹਨਾਂ ਦਾ ਭਾਰ 28 kg ਸੇ 35 kg ਦੇ ਵਿੱਚ ਵਿੱਚ ਹੁੰਦੀ ਹੈ। ਜੋ ਫੀਮੇਲ ਬੱਚੇ ਹੈ ਉਹਨਾਂ ਦਾ ਘੱਟ ਹੁੰਦੀ ਹੈ, ਮੇਲ ਦਾ ਵੱਧ ਹੁੰਦਾ ਹੈ।
ਇਹ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਦੋਂ ਇੱਕ ਫਾਰਮ ਸਟਾਰਟ ਕਰਨਾ ਹੈ ਤਾਂ ਦੋ ਤਰ੍ਹਾਂ ਦੇ ਖਰਚੇ ਹੁੰਦੇ ਹੈ। ਇੱਕ ਹੁੰਦੇ ਹੈ ਕੈਪੀਟਲ ਇਨਵੈਸਟਮੈਂਟ, ਜਿੱਥੇ ਆਂਦਾ ਹੈ ਆਵਾਸ, ਬੱਕਰੀ ਔਰ ਉਹਨਾਂ ਦਾ ਸਾਜੋ ਸਾਮਾਨ। ਇਹ ਅਸੀਂ ਪਰ ਬੱਕਰੀ ਕੈਲਕੂਲੇਟ ਕੀਤਾ ਹੈ, ਜੋ ਕਿ ਆਂਦਾ ਹੈ 8000 ਸੇ 10,000 ਰੁਪਇਆ। ਭਾਵ ਇਹ ਹੈ ਕਿ ਜੇ ਕੋਈ ਕਿਸਾਨ ਵੀਰ 100 ਬੱਕਰੀ ਦਾ ਫਾਰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ 8 ਸੇ 10 ਲੱਖ ਰੁਪਏ ਆਵਾਸ ਜੇ ਬੱਕਰੀ ਅਤੇ ਉਹਨਾਂ ਦਾ ਸਾਜੋ ਸਾਮਾਨ 'ਚ ਖਰਚਾ ਹੋਊਗਾ। ਫਿਰ ਦੂਜੀ ਖਰਚ ਹੁੰਦੀ ਉਹਨਾਂ ਦਾ ਸਾਲ ਮੇ ਮੇਨਟੇਨੈਂਸ ਖਰਚਾ ਕੀ ਹੋਏਗਾ, ਰੈਕਰਿੰਗ ਕਾਸਟ ਜਿਨ੍ਹਾਂ ਨੂੰ ਕਹਿੰਦੇ, ਉਹ ਕਰੀਬ ਆਂਦੀ ਹੈ 5000 ਰੁਪਇਆ ਪ੍ਰਤੀ ਬੱਕਰੀ ਪ੍ਰਤੀ ਸਾਲ। ਔਰ ਇਹਨਾਂ ਦਾ ਜੋ ਮੁਨਾਫਾ ਹੈਗਾ ਉਹ ਪ੍ਰਤੀ ਬੱਕਰੀ ਪ੍ਰਤੀ ਸਾਲ 4000 ਸੇ 4500 ਰੁਪਏ ਦਾ ਆਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਇੱਕ ਕਿਸਾਨ ਵੀਰ ਜਦੋਂ 100 ਬੱਕਰੀਆਂ ਦਾ ਫਾਰਮ ਰੱਖਿਆ ਹੈ ਤਾਂ ਪੂਰੇ ਸਾਲ 'ਚ ਉਹ 4 ਲੱਖ ਸੇ 4.5 ਲੱਖ ਰੁਪਇਆ ਦਾ ਮਿਨੀਮਮ ਮੁਨਾਫਾ ਆਰਾਮ ਸੇ ਲੈ ਸਕਦਾ ਹੈ।
ਬੱਕਰੀ ਕੁਦਰਤ ਦਾ ਇੱਕ ਬਹੁਤ ਉਪਯੋਗੀ ਜਾਨਵਰ ਹੈ, ਜਿਸ ਦੇ ਦੁੱਧ ਅਤੇ ਮੀਟ ਵਿੱਚ ਕਈ ਤਰ੍ਹਾਂ ਦੇ ਆਯੁਰਵੈਦਿਕ ਗੁਣ ਛੁਪੇ ਨੇ।
ਜਿਸ ਬੰਦੇ ਨੂੰ ਗੋਡੇ ਦਾ ਦਰਦ ਹੁੰਦਾ ਹੈ, ਕਮਰ ਦਾ ਦਰਦ ਹੁੰਦਾ ਹੈ, ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਹੈ, ਹਮੇਸ਼ਾ ਐਸਿਡਿਟੀ ਹੁੰਦੀ ਹੈ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਹੈ ਔਰ ਜਿਨ੍ਹਾਂ ਨੂੰ ਕੋਈ ਵੀ ਵਾਇਰਲ ਡਿਜ਼ੀਜ਼ ਹੈ, ਜਿਵੇਂ ਕਿ ਸਾਨੂੰ ਡੇਂਗੂ ਪਤਾ ਹੈ, ਜ਼ੁਕਾਮ ਪਤਾ ਹੁੰਦਾ ਹੈ। ਵਾਇਰਲ ਡਿਜ਼ੀਜ਼ 'ਚ ਇਹ ਮੰਨਿਆ ਗਿਆ ਹੈ ਕਿ ਇਸ ਦੇ ਦੁੱਧ 'ਚ ਇੱਕ ਤੱਤ ਹੁੰਦੀ ਹੈ ਲੈਕਟੋਫੇਰਿਨ ਅਤੇ ਸੈਲੇਨੀਅਮ, ਉਹ ਸਾਡੇ ਇਨਸਾਨ ਦੇ ਇਮਿਊਨਿਟੀ ਰੋਗ ਰੋਧਕ ਖਮਤਾ ਨੂੰ ਵਧਾਉਂਦਾ ਹੈ। ਉਸ ਕਰਕੇ ਉਹ ਇਨਸਾਨ ਬੜੀ ਜਲਦੀ ਹੀ ਰਿਕਵਰ ਕਰ ਜਾਂਦਾ ਹੈ। ਤਾਂ ਹੀ ਤੁਸੀਂ ਨਿਊਜ਼ਪੇਪਰ ਕੇ ਮਾਧਿਅਮ ਸੇ ਸੁਣਿਆ ਹੋਵੇਗਾ ਕਿ ਡੇਂਗੂ ਤੇ ਮੌਸਮ 'ਚ ਬੱਕਰੀਆਂ ਦਾ ਦੁੱਧ 600 ਸੇ 1000 ਰੁਪਏ ਕਿਲੋ ਸੇਲ ਹੋ ਜਾਂਦਾ ਹੈ ਔਰ ਲੋਕੀ ਸੋਚਦੇ ਹੈ ਕਿ ਇਹ WBC ਦਾ ਮਾਤਰਾ, ਸੈੱਲ ਦੀ ਮਾਤਰਾ ਵਧਾ ਰਹਾ ਹੈ। ਉਹ ਮਾਤਰਾ ਨਹੀਂ ਵਧਾਉਂਦਾ, ਇਮਿਊਨਿਟੀ ਵਧਾ ਕੇ ਔਰ ਬੰਦਿਆਂ ਨੂੰ ਜਲਦੀ ਠੀਕ ਕਰ ਦਿੰਦਾ ਹੈ। ਤੋ ਜਿਵੇਂ ਕਿ ਸਾਨੂੰ ਪਤਾ ਹੈ ਕਿ ਇਸ ਦੇ ਬੱਕਰੀ ਦਾ ਦੁੱਧ ਦਾ ਇੱਕ ਆਯੁਰਵੈਦਿਕ ਗੁਣ ਹੈ, ਤਾਂ ਜਦੋਂ ਲੋਕੀ ਨੂੰ ਪਤਾ ਲੱਗੇਗਾ ਤਾਂ ਬਾਅਦ ਵਿੱਚ ਕਿਸਾਨ ਇਸ ਨੂੰ ਇੱਕ ਅੱਛੇ ਕੀਮਤ 'ਚ ਵੇਚ ਸਕਦਾ ਹੈ। ਅਸੀਂ ਇਹ ਵੀ ਦੇਖਿਆ ਕਿ ਇਹਨਾਂ ਦਾ ਜੋ ਚੀਜ਼ ਜੋ ਹੁੰਦਾ ਹੈ ਉਹ ਗਵਾਂ ਮੱਝਾਂ ਦੇ ਚੀਜ਼ ਦੇ ਮੁਕਾਬਲੇ ਥੋੜਾ ਵਧੀਆ ਟੇਸਟ ਹੁੰਦਾ ਹੈ ਔਰ ਵਿਦੇਸ਼ਾਂ 'ਚ ਇਸ ਦੇ ਚੀਜ਼ ਔਰ ਇਸ ਦਾ ਦੁੱਧ ਦਾ ਕੀਮਤ ਗਾय ਦੇ ਦੁੱਧ ਸੇ ਤਿਗੁਣਾ ਜ਼ਿਆਦਾ ਹੁੰਦਾ ਹੈ।
Shri Guru Angad Dev Veterinary and Science University ਸੂਬੇ ਵਿੱਚ ਬੱਕਰੀ ਪਾਲਣ ਦੇ ਕਿੱਤੇ ਉਤਸ਼ਾਹਿਤ ਕਰਨ ਲਈ ਕਿਸਾਨਾਂ ਨੂੰ ਕਾਫੀ ਸਹਿਯੋਗ ਦੇ ਰਹੀ ਹੈ।
ਇੱਥੇ ਕੋਈ ਜਾਣਕਾਰੀ ਲੈਣ ਵਾਸਤੇ ਖੁਦ ਆਉਂਦੇ ਹੈ। ਸਾਡਾ ਮਹਿਕਮਾ ਅਤੇ ਪਸ਼ੂ ਪਾਲਣ ਪ੍ਰਬੰਧ ਸਿੱਖਿਆ ਵਿਭਾਗ ਦਾ ਮਹਿਕਮਾ ਉਹਨਾਂ ਨੂੰ ਬਿਠਾ ਕੇ ਸਾਰੀ ਜਾਣਕਾਰੀ ਦਿੰਦਾ ਹੈ, ਜਿੱਥੇ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਦਾ ਬਰੀਡ ਯੂਜ਼ ਕਰਨਾ ਚਾਹੀਦਾ ਹੈ, ਕਿਵੇਂ ਕਿਸ ਤਰ੍ਹਾਂ ਦਾ ਆਵਾਸ ਪ੍ਰਬੰਧ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਉਹਨਾਂ ਦਾ ਮੈਨੇਜਮੈਂਟ ਕਰਨਾ ਚਾਹੀਦਾ ਹੈ, ਸਾਰੀ ਜਾਣਕਾਰੀ ਦਿੰਦੇ ਹੈ। ਤੀਜੇ ਤੌਰ 'ਚ ਅਸੀਂ ਉਹਨਾਂ ਨੂੰ 5 ਦਿਨ ਵਾਸਤੇ ਟ੍ਰੇਨਿੰਗ ਵੀ ਆਰਗੇਨਾਈਜ਼ ਕਰਦੇ ਹਾਂ। ਕਿਸਾਨ ਵੀਰ ਇੱਥੇ ਯੂਨੀਵਰਸਿਟੀ 'ਚ ਆ ਕੇ 5 ਦਿਨ ਦਾ ਇੱਕ ਟ੍ਰੇਨਿੰਗ ਕਰਦੇ ਹੈ, ਜਿਸ ਵਿੱਚ ਅਸੀਂ ਉਹਨਾਂ ਨੂੰ ਸਾਰੇ ਗੋਟ ਫਾਰਮਿੰਗ ਦੇ ਐਸਪੈਕਟ 'ਚ ਅਸੀਂ ਨੌਲੇਜ ਦੇ ਕੇ ਇੱਕ ਸਰਟੀਫਿਕੇਟ ਦਿੰਦੇ ਹਾਂ ਔਰ ਬਾਅਦ 'ਚ ਉਹ ਵੀ ਕਿਸਾਨ ਵੀਰ ਆਪਣਾ ਫਾਰਮ ਖੋਲ੍ਹਦੇ ਹੈ। ਚੌਥੀ, ਅਸੀਂ ਜਦੋਂ ਸਾਡੇ ਕੋਲ ਮੇਲ ਬਰੀਡੇਬਲ ਬੱਕਰਾ ਬਰੀਡਿੰਗ ਵਾਸਤੇ, ਪ੍ਰਜਨਨ ਵਾਸਤੇ ਤਿਆਰ ਹੁੰਦਾ ਹੈ, ਅਸੀਂ ਮੇਲ ਬੱਕਰਾ ਵੀ ਕਿਸਾਨ ਵੀਰਾਂ ਨੂੰ ਸਪਲਾਈ ਕਰਦੇ ਹਾਂ ਬੁੱਕ ਵੈਲਿਊ 'ਚ।
ਬੱਕਰੀ ਪਾਲਣ ਦੇ ਕਿੱਤੇ ਵਿੱਚ ਮੰਡੀਕਰਨ ਦੀ ਸਮੱਸਿਆ ਨਾ ਹੋਣ ਕਾਰਨ ਕਿਸਾਨ ਇਸ ਕਿੱਤੇ ਨੂੰ ਅਪਣਾ ਰਹੇ ਨੇ।
100 ਕੁ ਪਿੱਗ ਫਾਰਮ ਹੈਗਾ ਵਾ ਜਾਨਵਰ ਦਾ, ਤੇ ਹੁਣ ਮੈਂ ਇਹਦੇ ਨਾਲ ਨਾਲ ਬੱਕਰੀ ਫਾਰਮ ਚਾਲੂ ਕਰ ਰਿਹਾ ਵਾਂ, ਕਿਉਂਕਿ ਇਹਦੀ ਇੱਕ ਤਾਂ ਮਾਰਕੀਟ ਬਹੁਤ ਜ਼ਿਆਦਾ ਹੈਗੀ ਆ, ਮੀਟ ਤੇ ਦੁੱਧ ਇਹ ਦੋਨੋਂ ਬੰਨੇ ਕੰਮ ਆਉਂਦੇ ਆ, ਇਸ ਕਰਕੇ ਵੀ ਮੈਂ ਇਹਦੇ ਨਾਲ ਜੁੜਨਾ ਚਾਹੁੰਦਾ। ਇਹ ਬੱਕਰੀ ਪਾਲਣ ਦਾ ਇੱਕ ਤਾਂ ਇਹਦੀ ਦੇਖੋ ਖੁਰਾਕ ਘੱਟ ਵਾ, ਫੀਡ ਵੀ ਇਹ 700 ਗ੍ਰਾਮ ਨਾਲ ਐਵਰੇਜ ਪਲ ਜਾਂਦੀ ਆ। ਦੂਸਰੇ ਨੰਬਰ ਤੇ ਇਹ ਬੱਚੇ ਵੀ 2 ਤੋਂ 3 ਦੇ ਜਾਂਦੀ ਆ, ਜਿਹਦੇ ਕਾਰਨ ਇਹਦੀ ਪ੍ਰੋਫਿਟ ਵੱਧ ਲਿਆ ਜਾ ਸਕਦਾ।
ਸੂਬਾ ਸਰਕਾਰ ਵੱਲੋਂ ਬੱਕਰੀ ਪਾਲਣ ਦਾ ਕਿੱਤਾ ਸ਼ੁਰੂ ਕਰਨ ਵਾਲੇ ਕਿਸਾਨਾਂ ਨੂੰ ਕਰੀਬ 50% ਤੱਕ ਸਬਸਿਡੀ ਦਿੱਤੀ ਜਾਂਦੀ ਹੈ। ਜੇਕਰ ਖੇਤੀ ਦੇ ਨਾਲ ਸਹਾਇਕ ਕਿੱਤੇ ਅਪਣਾਏ ਜਾਣ ਤਾਂ ਕਿਸਾਨਾਂ ਨੂੰ ਆਰਥਿਕ ਤੌਰ ਤੇ ਕਾਫੀ ਫਾਇਦਾ ਹੋਵੇਗਾ।
ਗੱਲ ਕਰ ਰਹੇ ਹਾਂ ਸਹਾਇਕ ਕਿੱਤੇ ਬੱਕਰੀ ਪਾਲਣ ਬਾਰੇ। ਕਿਸਾਨ ਇਸ ਤੋਂ ਕਿਵੇਂ ਅਤੇ ਕਿੰਨਾ ਮੁਨਾਫਾ ਕਮਾ ਸਕਦੇ ਨੇ, ਇਸ ਬਾਰੇ ਵਿਸਥਾਰ ਨਾਲ ਚਰਚਾ ਕਰਾਂਗੇ। ਸਾਡੇ ਨਾਲ ਪਸ਼ੂ ਪਾਲਣ ਮਾਹਿਰ ਡਾਕਟਰ AL Saini ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੇਕਰ ਤੁਹਾਡੇ ਵੀ ਕੋਈ ਸਵਾਲ ਨੇ ਤਾਂ ਤੁਹਾਡੀ ਟੀਵੀ ਸਕਰੀਨ ਤੇ ਜੋ ਨੰਬਰ ਆ ਰਹੇ ਨੇ ਉਸ ਤੇ ਸੰਪਰਕ ਕਰ ਸਕਦੇ ਹੋ। ਪਹਿਲਾਂ ਡਾਕਟਰ AL Saini ਜੀ ਦਾ ਸਵਾਗਤ ਕਰਦੇ ABP ਸਾਂਝਾ ਦੇ ਵਿੱਚ। ਜੀ ਡਾਕਟਰ ਜੀ, ਸਵਾਗਤ ਹੈ ਤੁਹਾਡਾ ABP ਸਾਂਝਾ ਦੇ ਵਿੱਚ।
Thank you ਜੀ।
ਜੀ ਡਾਕਟਰ ਜੀ, ਅਸੀਂ ਗੱਲ ਕਰ ਰਹੇ ਹਾਂ ਬੱਕਰੀ ਪਾਲਣ ਬਾਰੇ, ਤੇ ਜੇਕਰ ਸਭ ਤੋਂ ਵਧੀਆ ਨਸਲ ਕਿਹੜੀ ਹੈ ਬੱਕਰੀਆਂ ਦੀ ਤੇ ਕਿਹੜੀਆਂ-ਕਿਹੜੀਆਂ ਨਸਲਾਂ ਨੇ?
ਦੇਖੋ ਅਰਸ਼ਦੀਪ ਜੀ, ਭਾਰਤ ਦੇ ਵਿੱਚ ਜੇ ਗੱਲਬਾਤ ਅਸੀਂ ਕਰਦੇ ਹਾਂ ਤਾਂ 21 ਨਸਲਾਂ ਹੈਗੀਆਂ ਜਿਹੜੀਆਂ ਕਿ ਅਸੀਂ ਅੱਛੀ ਤਰ੍ਹਾਂ ਪਹਿਚਾਣੀਆਂ ਜਾਂਦੀਆਂ। ਪੰਜਾਬ ਦੇ ਵਿੱਚ ਇੱਕੋ ਇੱਕ ਨਸਲ ਹੈ ਜਿਹਨੂੰ ਅਸੀਂ ਬੀਟਲ ਕਹਿੰਦੇ ਹਾਂ। ਇਹ ਬੀਟਲ ਜਿਹੜੀ ਆ, ਜਿਹੜੀਆਂ ਭਾਰਤ ਦੇ ਵਿੱਚ ਬਾਕੀ ਸਾਰੀਆਂ ਨਸਲਾਂ ਆ, ਉਹਨਾਂ ਦੇ ਵਿੱਚੋਂ ਵੀ ਪਹਿਲੇ 2 ਨੰਬਰਾਂ ਦੇ ਵਿੱਚ ਆਉਂਦੀ ਹੈ। ਇੱਕ ਜਮਨਾਪਰੀ ਹੈ, ਦੂਜੀ ਬੀਟਲ ਹੈ। ਸੋ ਮਤਲਬ ਕਿ ਪੰਜਾਬ ਵਾਲੀ ਬੱਕਰੀ ਜਿਹੜੀ ਹੈ, ਇਹੋ ਹੀ ਅਸੀਂ ਕਹਾਂਗੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਲਾਭਦਾਇਕ ਹੋਏਗੀ ਔਰ ਇਹਨੂੰ ਅੱਛੀ ਤਰ੍ਹਾਂ ਪਾਲ ਸਕਦੇ ਹਾਂ।
ਜੀ ਡਾਕਟਰ ਜੀ, ਅਗਰ ਕਿਸਾਨ ਇਹਨੂੰ ਪਾਲਦੇ ਨੇ, ਕਿੰਨਾ ਕੁ ਮੁਨਾਫਾ ਕਮਾ ਸਕਦੇ, ਕਿੰਨਾ ਕੁ ਖਰਚਾ ਆਉਂਦਾ ਇਸ ਬੱਕਰੀ ਨੂੰ ਪਾਲਣ ਤੇ?
ਦੇਖੋ, ਜਦੋਂ ਵੀ ਮਤਲਬ ਕਿ ਬੱਕਰੀ ਫਾਰਮ ਖੋਲ੍ਹਣਾ ਆ ਤੇ ਉਸ ਦੇ ਉੱਪਰ ਸਟਾਰਟਿੰਗ ਦੇ ਵਿੱਚ ਖਰਚਾ ਜਿਹੜਾ ਆਏਗਾ, ਉਹ ਤਾਂ ਇੱਕ ਪੱਕਾ ਖਰਚਾ ਹੁੰਦਾ ਹੈ, ਲੰਬੇ ਟਾਈਮ ਤੇ ਚੱਲਦਾ। ਲੇਕਿਨ ਕੁਝ ਖਰਚੇ ਇਸ ਤਰ੍ਹਾਂ ਦੇ ਹੁੰਦੇ ਆ, ਜਿੱਦਾਂ ਉਹਦੇ ਦਾਣੇ ਚਾਰੇ ਤੇ ਆ ਜਾਂ ਬਿਜਲੀ ਤੇ ਆ, ਪਾਣੀ ਤੇ ਆ, ਹੋਰ ਚੀਜ਼ਾਂ ਮਤਲਬ ਕਿ ਢੋਆ ਢੁਆਈ ਤੇ ਆ। ਉਹ ਖਰਚੇ ਜਿਹੜੇ ਹੈਗੇ ਆ ਪ੍ਰਚਲਿਤ ਖਰਚੇ ਹੁੰਦੇ ਆ, ਦੂਜੇ ਫਿਕਸ ਹੋ ਗਏ। ਉਹ ਜਦੋਂ ਅਸੀਂ ਮਤਲਬ ਕਿ ਫਿਕਸ ਖਰਚਿਆਂ ਦੀ ਗੱਲ ਕਰਦੇ ਹੈਗੇ ਆ, ਉਹਦੇ ਵਿੱਚ ਲਗਭਗ 8 ਤੋਂ 10 ਹਜ਼ਾਰ ਰੁਪਏ ਦਾ ਖਰਚਾ ਇੱਕ ਬੱਕਰੀ ਪਿੱਛੇ ਆਉਂਦਾ ਹੈ। ਜੇ ਅਸੀਂ ਮਤਲਬ ਕਿ 50 ਬੱਕਰੀਆਂ ਵੀ ਰੱਖਾਂਗੇ ਤਾਂ 5 ਲੱਖ ਦੇ ਕਰੀਬ, 4 ਤੋਂ ਲੈ ਕੇ 5 ਲੱਖ ਰੁਪਇਆ ਉਹਦੇ ਤੇ ਖਰਚਾ ਆਏਗਾ। ਬਾਕੀ ਹਰ ਸਾਲ ਜਿਹੜਾ ਖਰਚਾ ਆਉਣਾ, ਹਰ ਰੋਜ਼ ਦਾ ਖਰਚਾ ਆਉਣਾ, ਉਹ ਜਦੋਂ ਮਤਲਬ ਕਿ ਬੱਚੇ ਜਾਂ ਮਤਲਬ ਕਿ ਜਾਨਵਰ ਜਿਹੜਾ ਹੈਗਾ ਸਾਨੂੰ ਉਤਪਾਦਨ ਦੇਣ ਲੱਗ ਪੈਂਦਾ, ਉਹ ਉਹਦੇ ਨਾਲ ਪੂਰੇ ਹੋਈ ਜਾਂਦੇ ਆ, ਉਸ ਤੋਂ ਲਾਭ ਹੁੰਦਾ। ਲਗਭਗ 300 ਰੁਪਈਆ, 300, 350 ਰੁਪਈਆ ਇੱਕ ਬੱਕਰੀ ਤੋਂ ਇੱਕ ਮਹੀਨੇ ਦੇ ਵਿੱਚ ਸਾਨੂੰ ਮੰਨ ਲਓ ਕਿ ਲਾਭ ਹੋ ਸਕਦਾ ਹੈ। ਤੇ ਜਿੰਨੀਆਂ ਵੀ ਬੱਕਰੀਆਂ ਆਉਣਗੀਆਂ, ਜੇ 50 ਆ ਤੇ ਅਸੀਂ 300 ਨੂੰ 50 ਦੇ ਨਾਲ ਗੁਣਾ ਕਰ ਸਕਦੇ ਹਾਂ, ਜੇ 1000 ਆ ਤਾਂ ਉਹ 300 ਦੇ ਨਾਲ ਗੁਣਾ ਕਰ ਸਕਦੇ ਹਾਂ। ਲਗਭਗ ਇੰਨਾ ਸਾਨੂੰ ਫਾਇਦਾ, ਮੈਂ ਇੱਕ ਬੱਕਰੀ ਦਾ ਦੱਸਤਾ, ਬਾਕੀ ਜਿੰਨੇ ਵੀ ਮਤਲਬ ਕਿ ਬੱਕਰੀਆਂ ਹੋਣਗੀਆਂ ਉਹਦੇ ਨਾਲ ਗੁਣਾ ਕਰਕੇ ਅਸੀਂ ਆਪਣਾ ਟੋਟਲ ਜਿਹੜਾ ਹੈਗਾ ਫਾਇਦਾ ਉਹ ਦੇਖ ਸਕਦੇ ਹਾਂ, ਇੱਕ ਮਹੀਨੇ 'ਚ ਕਿੰਨਾ ਹੋ ਸਕਦਾ, ਇੱਕ ਸਾਲ ਦੇ ਵਿੱਚ ਕਿੰਨਾ ਹੋ ਸਕਦਾ।
ਯਾਨੀ ਕਿ ਸੈਣੀ ਜੀ, ਚੰਗਾ ਮੁਨਾਫਾ ਕਮਾ ਸਕਦੇ ਨੇ ਕਿਸਾਨ ਜੇਕਰ ਬੱਕਰੀ ਪਾਲਦੇ ਨੇ, ਤੇ ਕਿਸਾਨਾਂ ਦੇ ਵਿੱਚ ਕਿੰਨੀ ਕੁ ਜਾਗਰੂਕਤਾ ਇਸ ਕਿੱਤੇ ਨੂੰ ਲੈ ਕੇ?
ਦੇਖੋ ਅਰਸ਼ਜੀਤ, ਇਹ ਹੈ ਕਿ ਜੋ ਵੀ ਜਾਨਵਰ ਆ, ਪਹਿਲਾਂ ਅਸੀਂ ਖੇਤੀ ਕਹਿੰਦੇ ਹੁੰਦੇ ਸੀ, ਖੇਤੀ ਤੋਂ ਵਿਭਿੰਨਤਾ ਦੀ ਗੱਲ ਕੀਤੀ, ਵਿਭਿੰਨਤਾ ਦੇ ਵਿੱਚ ਜਾਨਵਰ ਆਏ ਜਿਨ੍ਹਾਂ ਦੇ ਵਿੱਚ ਮੱਝਾਂ ਗਾਵਾਂ ਆਈਆਂ ਤੇ ਫਿਰ ਉਸ ਤੋਂ ਬਾਅਦ 'ਚ ਬੱਕਰੀ ਦਾ ਵੀ ਨਾਂ ਆਉਣ ਲੱਗ ਪਿਆ। ਬੱਕਰੀ ਇੱਕ ਇਹੋ ਜਿਹਾ ਜਾਨਵਰ ਹੈ ਜਿਹਦਾ ਸਾਰਾ ਕੁਝ ਵਿਕਾਊ ਹੈ, ਕੋਈ ਵੀ ਇਹਦੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਵਿਕਾਊ ਨਹੀਂ ਹੈ। ਦੂਸਰੇ ਕਈ ਜਿਹੜੇ ਜਾਨਵਰ ਹੈਗੇ ਆ, ਉਹਨਾਂ ਦੇ ਕਈ ਤਰ੍ਹਾਂ ਦੇ ਮਤਲਬ ਕਿ ਪ੍ਰਤੀਬੰਧ ਹੈਗੇ ਆ, ਉਹਨਾਂ ਨੂੰ ਅਸੀਂ ਕਿਸੇ ਕਿਸੇ ਕੰਮ ਲਈ ਵਰਤ ਸਕਦੇ ਹਾਂ, ਕਿਸੇ ਲਈ ਨਹੀਂ ਵਰਤ ਸਕਦੇ। ਲੇਕਿਨ ਬੱਕਰੀ ਆ, ਦੁੱਧ ਲਈ ਵੀ ਅਸੀਂ ਮਤਲਬ ਕਿ ਇਸ ਨੂੰ ਵਰਤ ਸਕਦੇ ਹਾਂ, ਇਸ ਨੂੰ ਮੀਟ ਲਈ ਵੀ ਵਰਤ ਸਕਦੇ ਹੈਗੇ ਹਾਂ। ਇਹਦੇ ਦੁੱਧ ਜਿਹੜਾ ਆ ਉਹਦੇ ਬਹੁਤ ਜ਼ਿਆਦਾ ਫਾਇਦੇ ਆ। ਦੂਸਰੇ ਮਤਲਬ ਕਿ ਅਸੀਂ ਕਈ ਵਾਰੀ ਕਹਿੰਦੇ ਆ ਜੀ ਇਹ ਮੱਝ ਦੇ ਦੁੱਧ ਦੇ ਨਾਲ ਤੇ ਗਾਂ ਦੇ ਦੁੱਧ ਦੇ ਨਾਲ ਮੁਕਾਬਲਾ ਕਿੱਦਾਂ ਕਰੇਗਾ, ਮੱਝ ਦੇ ਦੁੱਧ ਦੀ ਕੀਮਤ ਜ਼ਿਆਦਾ ਹੈ, ਗਾਂ ਦੇ ਦੁੱਧ ਦੀ ਕੀਮਤ ਜ਼ਿਆਦਾ ਹੈ, ਕਿਉਂਕਿ ਫੈਟ ਦੇ ਬੇਸ ਤੇ ਜਿਹੜਾ ਮੱਝ ਦਾ ਦੁੱਧ ਵਿਕਦਾ, ਗਾਂ ਦਾ ਦੁੱਧ ਵਿਕਦਾ। ਲੇਕਿਨ ਬੱਕਰੀ ਦੇ ਦੁੱਧ ਦੀ ਫੈਟ ਜਿਹੜੀ ਆ ਗਾਂ ਦੇ ਦੁੱਧ ਜਿੰਨੀ ਲਗਭਗ ਹੁੰਦੀ ਆ। ਲੇਕਿਨ ਕੁਝ ਲੋਕਾਂ ਨੂੰ ਅਜੇ ਤੱਕ ਵੀ ਕੋਈ ਮਿੱਥ ਹੈਗੇ ਆ, ਮਤਲਬ ਕਿ ਉਹਨਾਂ ਦੀ ਸੋਚ ਇਦਾਂ ਦੀ ਬਣੀ ਹੋਈ ਹੈ ਕਿ ਬੱਕਰੀ ਜਿਹੜੀ ਇੱਕ ਗਰੀਬ ਦੀ ਗਾਂ ਹੈ ਜਾਂ ਗਰੀਬ ਦਾ ਹੀ ਜਾਨਵਰ ਹੈ। ਉਹ ਸੋਚਦੇ ਆ ਕਿ ਵੀ ਇਹਦੇ ਦੁੱਧ ਦੇ ਵਿੱਚੋਂ ਸਾਨੂੰ ਸਮੈਲ ਆਉਂਦੀ ਹੈ, ਲੇਕਿਨ ਉਹ ਸਮੈਲ ਕਿਸੇ ਕਾਰਨ ਆਉਂਦੀ ਹੈ।
ਜੀ
ਉਹ ਜਦੋਂ ਅਸੀਂ ਬੱਕਰਾ ਨਾਲ ਰੱਖਦੇ ਹਾਂ, ਝੁੰਡ ਦੇ ਵਿੱਚ, ਤਾਂ ਉਹ ਸਮੈਲ ਆਉਂਦੀ ਹੈ। ਜੇ ਅਸੀਂ ਉਹ ਝੁੰਡ ਦੇ ਵਿੱਚੋਂ ਬੱਕਰੇ ਨੂੰ ਕੱਢ ਦਈਏ, ਅਲੱਗ ਰੱਖੀਏ, ਤੇ ਉਹ ਸਮੈਲ ਨਹੀਂ ਆਏਗੀ। ਸਾਨੂੰ ਫਾਇਦੇ ਹੀ ਫਾਇਦੇ ਮਿਲਣਗੇ। ਤੇ ਜਿੱਦਾਂ ਕਿ ਫਾਇਦਾ ਸਭ ਤੋਂ ਇਹ ਆ, ਇਹਦਾ ਜਿਹੜਾ ਫੈਟ ਦਾ ਕਣ ਹੈਗਾ ਉਹ ਬਹੁਤ ਛੋਟਾ ਹੁੰਦਾ। ਇਸ ਕਰਕੇ ਕੋਈ ਵੀ ਚਾਹੇ ਬਿਮਾਰ ਬੰਦਾ ਹੈ, ਚਾਹੇ ਬੱਚਾ ਹੈ, ਚਾਹੇ ਦੂਸਰਾ ਹੈ, ਉਹਨੂੰ ਬੜੀ ਆਸਾਨੀ ਦੇ ਨਾਲ ਦੁੱਧ ਨੂੰ ਪਚਾ ਸਕਦਾ ਹੈ। ਇਸੇ ਕਰਕੇ ਜਿਹੜੀਆਂ ਬਿਮਾਰੀਆਂ ਵੀ ਕਿਸੇ ਵੇਲੇ ਕਿਸੇ ਨੂੰ ਹੁੰਦੀਆਂ ਆ, ਉਹਨਾਂ ਤੋਂ ਬੜੀ ਜਲਦੀ ਰਾਹਤ ਮਿਲ ਜਾਂਦੀ ਹੈ।
ਜੀ ਡਾਕਟਰ ਜੀ, ਤੁਸੀਂ ਫਾਇਦਿਆਂ ਦੀ ਗੱਲ ਕਰਦੇ ਪਏ ਹੋ ਕਿ ਬੱਕਰੀ ਦਾ ਦੁੱਧ ਕਾਫੀ ਲਾਹੇਵੰਦ ਹੈ। ਵਿਸਥਾਰ ਦੇ ਵਿੱਚ ਜਾਣਨਾ ਚਾਹਾਂ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਨਾਲ ਲੜਨ 'ਚ ਸਮਰੱਥ ਹੈ ਬੱਕਰੀ ਦਾ ਦੁੱਧ?
ਹਾਂ, ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਾਂਗਾ ਕਿ ਬਈ ਬੱਕਰੀ ਜਿੱਦਾਂ ਇੱਕ ਤਾਂ ਸਾਡੇ ਦੇਸ਼ ਦੇ ਵਿੱਚ, ਕੰਟਰੀ ਦੇ ਵਿੱਚ ਇਸ ਵੇਲਾ ਸਾਰੇ ਦੇਸ਼ਾਂ ਨਾਲੋਂ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਬੱਕਰੀਆਂ ਹੈ। ਸੋ ਏਸ਼ੀਆ ਦੇ ਵਿੱਚ ਅਸੀਂ ਕਹਾਂਗੇ ਸਭ ਤੋਂ ਜ਼ਿਆਦਾ। ਦੂਸਰੇ ਪਾਸੇ ਇੱਕ ਠੰਡੇ ਮੌਸਮ ਦੇ ਵਿੱਚ ਬੱਕਰੀਆਂ ਆ, ਜਿੱਦਾਂ ਯੂਰਪੀਅਨ ਕੰਟਰੀ ਹੈ ਉਹਨਾਂ ਦੇ ਵਿੱਚ ਹੈਗੀਆਂ, ਤੇ ਦੂਜੇ ਪਾਸੇ ਗਰਮ ਜਲਵਾਯੂ ਦੇ ਵਿੱਚ ਹੈ। ਸਾਡਾ ਜਿਹੜਾ ਸੈਮੀ ਕਹਿ ਲਓ ਜਾਂ ਗਰਮ ਜਲਵਾਯੂ ਕਹਿ ਲਓ, ਇਹਦੇ ਵਿੱਚ ਬੱਕਰੀਆਂ ਜਿਹੜੀਆਂ ਹੈਗੀਆਂ ਉਹ ਬੱਕਰੀਆਂ ਖਾਸ ਕਰਕੇ ਮੀਟ ਲਈ ਆ। ਜਿਹੜੀਆਂ ਯੂਰਪ ਦੇ ਵਿੱਚ ਬੱਕਰੀਆਂ ਹੈਗੀਆਂ ਉਹ ਦੁੱਧ ਪੈਦਾ ਕਰਨ ਲਈ ਆ। ਉੱਥੇ ਦੀਆਂ ਬੱਕਰੀਆਂ ਦਾ ਦੁੱਧ ਜਿਹੜਾ ਜਿੰਨੇ ਵੀ ਡਾਕਟਰ ਆ, ਫਿਜ਼ੀਸ਼ੀਅਨ ਹੈਗੇ ਆ, ਉਹ ਜਿੰਨੇ ਵੀ ਬਿਮਾਰ ਲੋਕ ਹੁੰਦੇ ਆ ਜਾਂ ਬੱਚੇ ਹੁੰਦੇ ਆ, ਉਹਨਾਂ ਲਈ ਉਹ ਰਿਕਮੈਂਡ ਕਰਦੇ ਆ। ਉੱਥੇ ਬੱਕਰੀ ਦੇ ਦੁੱਧ ਦੀ ਕੀਮਤ ਜਿਹੜੀ ਆ 2 ਤੋਂ 3 ਗੁਣਾ ਜ਼ਿਆਦਾ ਹੁੰਦੀ ਹੈ ਬਨਿਸਬਤ ਕਿ ਇਹਦੇ ਗਾਂ ਦੇ ਦੁੱਧ ਤੋਂ ਜਾਂ ਮੱਝ ਦੇ ਦੁੱਧ ਤੋਂ। ਉਹ ਕਾਰਨ ਇਹ ਆ ਕਿ ਕਈ ਲੋਕਾਂ ਨੂੰ ਅਸਥਮਾ ਹੁੰਦਾ, ਸਾਹ ਦੀ ਬਿਮਾਰੀ ਹੁੰਦੀ ਹੈ, ਕਈਆਂ ਨੂੰ ਅੰਤੜੀਆਂ ਦੀ ਬਿਮਾਰੀ ਹੁੰਦੀ ਹੈ, ਕਈਆਂ ਨੂੰ ਕਦੇ ਡੇਂਗੂ ਹੋ ਜਾਂਦਾ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ, ਟੀਬੀ ਹੈ, ਇਹਨਾਂ ਸਾਰੀਆਂ ਬਿਮਾਰੀਆਂ ਤੋਂ ਜੇ ਅਸੀਂ ਬੱਕਰੀ ਦਾ ਦੁੱਧ ਉਹਨਾਂ ਨੂੰ ਦਿੰਦੇ ਆ ਤਾਂ ਉਹ ਬਹੁਤ ਫਾਇਦੇਮੰਦ ਹੁੰਦਾ। ਪਿਛਲੇ 5-4 ਸਾਲਾਂ ਤੋਂ ਤੁਸੀਂ ਦੇਖਿਆ ਹੋਣਾ ਕਈ ਮਤਲਬ ਕਿ ਜਗ੍ਹਾ ਦੇ ਉੱਪਰ, ਦਿੱਲੀ ਦੇ ਵਿੱਚ ਜਾਂ ਗੰਗਾ ਨਗਰ ਦੇ ਵਿੱਚ ਜਾਂ ਰਾਜਸਥਾਨ ਦੇ ਹੋਰ ਸ਼ਹਿਰਾਂ ਦੇ ਵਿੱਚ, ਜਦੋਂ ਵੀ ਇਹ ਡੇਂਗੂ ਦਾ ਪ੍ਰਕੋਪ ਆਉਂਦਾ ਤੇ ਬੱਕਰੀ ਦਾ ਦੁੱਧ ਜਿਹੜਾ 1 ਲੀਟਰ 20 ਰੁਪਏ ਕੋਈ ਲੈਣ ਲਈ ਤਿਆਰ ਨਹੀਂ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਉਹ 500 ਰੁਪਏ, 600 ਰੁਪਏ ਵੀ ਲੈਣ ਨੂੰ, ਮਤਲਬ ਉਸ ਤੋਂ ਜ਼ਿਆਦਾ ਨੂੰ ਵੀ ਲੈਣ ਨੂੰ ਤਿਆਰ ਹੁੰਦੇ ਆ ਵੀ ਦੁੱਧ ਮਿਲਣਾ ਚਾਹੀਦਾ, ਕਿੱਦਾਂ ਮਰਜ਼ੀ ਮਿਲੇ, ਕਿੰਨੇ ਦਾ ਮਰਜ਼ੀ ਮਿਲੇ। ਉਹਦੇ ਨਾਲ ਕਾਫੀ ਰਾਹਤ ਮਿਲਦੀ ਹੈ, ਕਾਫੀ ਮਤਲਬ ਫਾਇਦੇ ਹੁੰਦੇ ਆ। ਔਰ ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਹੈ, ਮੈਂ ਦੱਸਿਆ ਸਾਹ ਦੀ ਬਿਮਾਰੀ 15-20 ਦਿਨਾਂ ਦੇ ਵਿੱਚ ਉਹਨਾਂ ਦੀ ਸਾਹ ਦੀ ਬਿਮਾਰੀ ਜਿਹੜੀ ਉਹ ਕਹਿੰਦੇ ਆ ਵੀ ਠੀਕ ਹੋ ਜਾਂਦੀ ਹੈ, ਉਹਨਾਂ ਨੂੰ ਰਾਹਤ ਮਿਲਦੀ ਹੈ। ਇਹ ਤਜਰਬੇ ਜਿਹੜੇ ਹੈਗੇ ਆ ਇਹ ਦੱਸਦੇ ਆ ਕਿ ਵੀ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਉਹਨਾਂ ਨੂੰ ਰਾਹਤ ਮਿਲਦੀ ਹੈ।
ਜੀ
ਔਰ ਜਿਹੜੇ ਮੈਂ ਅੰਤੜੀਆਂ ਦੀ ਬਿਮਾਰੀ ਦੀ ਗੱਲ ਕੀਤੀ ਆ, ਅੰਤੜੀਆਂ ਦੀ ਬਿਮਾਰੀ ਵੀ ਇਸੇ ਤਰ੍ਹਾਂ ਕਿ ਵੀ ਅੰਦਰ ਜਿੱਦਾਂ ਛਾਲੇ ਪੈ ਗਏ ਜਾਂ ਕੁਛ ਹੋ ਗਏ, ਤੇ ਅਸੀਂ ਕਹਿੰਦੇ ਹੁੰਦੇ ਸੀ ਵੀ ਦੁੱਧ ਦੇ ਵਿੱਚ ਹਲਦੀ ਪਾ ਕੇ ਵਰਤੋ।
ਜੀ
ਜੇ ਉਹੀ ਦੁੱਧ ਬੱਕਰੀ ਦਾ ਦੁੱਧ ਹੋਵੇ ਤੇ ਸਾਨੂੰ ਬਹੁਤ ਜਲਦੀ ਰਾਹਤ ਮਿਲੇਗੀ ਉਸ ਤੋਂ।
ਦੇਖਿਆ ਜਾਂਦਾ ਕਿ ਪੰਜਾਬ ਦੇ ਵਿੱਚ ਬੱਕਰੀ ਦੇ ਦੁੱਧ ਦੀ ਮੰਗ ਘੱਟ ਹੈ, ਜਿਸ ਤਰ੍ਹਾਂ ਮੱਝ ਦੇ ਜੋ ਦੁੱਧ ਹੈ ਉਸ ਦੀ ਮੰਗ ਜ਼ਿਆਦਾ ਹੈ।
ਇਹ ਮੰਗ ਅਜੇ ਤੱਕ ਘੱਟ ਹੈ, ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੰਗ ਜਿਹੜੀ ਹੈ ਵੱਧਦੀ ਜਾਣੀ ਹੈ, ਕਿਉਂਕਿ ਮੱਝ ਦਾ ਦੁੱਧ ਤੇ ਗਾਂ ਦਾ ਦੁੱਧ ਇੱਕ ਤਾਂ ਮਹਿੰਗਾ ਹੋ ਰਿਹਾ ਕਾਫੀ। ਦੂਸਰੀ ਗੱਲ ਇਹ ਹੈ ਕਿ ਵੀ ਜਦੋਂ ਮਤਲਬ ਡਾਕਟਰੀ ਸਲਾਹ ਤੋਂ ਡਾਕਟਰਸ ਇਹਨੂੰ ਪ੍ਰੈਸਕ੍ਰਾਈਬ ਕਰਨ ਲੱਗ ਪੈਣਗੇ ਤਾਂ ਆਪਣੇ ਆਪ ਮਤਲਬ ਕਿ ਜਿਹੜਾ ਇਹਦੀ ਮੰਗ ਵਧਣੀ ਸ਼ੁਰੂ ਹੋ ਜਾਣੀ ਹੈ। ਮੈਂ ਜਿੱਦਾਂ ਦੱਸਿਆ ਵੀ ਯੂਰਪ ਦੇ ਵਿੱਚ ਇਸ ਵੇਲੇ ਮੰਗ ਬਹੁਤ ਹੈਗੀ ਆ, ਉਹਦਾ ਰੇਟ ਵੀ ਬਹੁਤ ਹਾਈ ਹੈ। ਅਜੇ ਤੱਕ ਇੱਥੇ ਓਨਾ ਰੇਟ ਨਹੀਂ ਮਿਲਦਾ, ਕਿਉਂਕਿ ਉੱਥੇ ਚੈਨਲਸ ਜਿਹੜੀਆਂ ਹੈਗੀਆਂ, ਗਾਂ ਦੇ ਦੁੱਧ ਦੀ ਚੈਨਲ ਅਲੱਗ ਬਣੀ ਹੈ, ਉਹਦੀ ਪ੍ਰੋਸੈਸਿੰਗ ਅਲੱਗ ਹੁੰਦੀ ਹੈ, ਬੱਕਰੀ ਦੇ ਦੁੱਧ ਦੀ ਅਲੱਗ ਹੁੰਦੀ ਹੈ। ਇੱਦਾਂ ਦਾ ਅਜੇ ਤੱਕ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ ਹੈ, ਸਾਡੇ ਦੇਸ਼ ਦੇ ਵਿੱਚ ਪ੍ਰਬੰਧ ਨਹੀਂ ਹੈ, ਕਿਉਂਕਿ ਇੱਥੇ ਮੈਂ ਦੱਸਿਆ ਸੀਗਾ ਕਿ ਵੀ ਗਰਮ ਜਲਵਾਯੂ ਹੋਣ ਕਰਕੇ ਮੀਟ ਵੱਲ ਨੂੰ ਜ਼ਿਆਦਾ ਧਿਆਨ ਆ ਬਜਾਏ ਕਿ ਦੁੱਧ ਦੇ। ਲੇਕਿਨ ਜਦੋਂ ਅਸੀਂ ਇਹ ਬਿਮਾਰੀਆਂ ਤੋਂ ਰਾਹਤ ਦੀ ਗੱਲ ਕਰਦੇ ਹਾਂ, ਦੇਖਦੇ ਹਾਂ, ਤਾਂ ਫਿਰ ਇਹਦੀ ਮੰਗ ਜਿਹੜੀ ਆ ਆਪਣੇ ਆਪ ਵਧਣੀ ਸ਼ੁਰੂ ਹੋ ਜਾਣੀ ਆ। ਜਿਹੜਾ 4-5 ਸਾਲ ਪਹਿਲਾਂ ਕੋਈ ਇਸ ਦੁੱਧ ਨੂੰ ਪੁੱਛਦਾ ਨਹੀਂ ਸੀਗਾ, ਉਹੋ ਹੀ ਹੁਣ ਦੁੱਧ ਮਤਲਬ ਕਿ ਕਾਫੀ ਮਾਤਰਾ ਦੇ ਵਿੱਚ ਵਿਕਣ ਲੱਗ ਪਿਆ, ਉਹਦੀ ਮੰਗ ਵੱਧ ਗਈ ਹੈ। ਔਰ ਮੈਂ ਇਹੋ ਹੀ ਦੱਸਣਾ ਚਾਹੁੰਦਾ ਕਿ ਵੀ ਪਹਿਲਾਂ ਬੱਕਰੀਆਂ ਦੀ ਜਿਹੜੀ ਸੰਖਿਆ ਸੀਗੀ ਉਹ ਪੰਜਾਬ ਦੇ ਵਿੱਚ ਬਹੁਤ ਘਟਦੀ ਜਾ ਰਹੀ ਸੀਗੀ, ਲੇਕਿਨ ਜਦੋਂ ਦਾ, ਕਿਉਂਕਿ ਪਹਿਲਾਂ ਬੱਕਰੀ ਨੂੰ ਪਾਲਦੇ ਸੀਗੇ ਚਰਾਂਦਾਂ ਦੇ ਉੱਪਰ, ਬਾਹਰ ਚਰਨ ਜਾਂਦੀਆਂ ਸੀਗੀਆਂ, ਲੇਕਿਨ ਉਹ ਚਰਾਂਦਾਂ ਰਹੀਆਂ ਨਹੀਂ, ਸੜਕਾਂ ਦੇ ਆਲੇ ਦੁਆਲੇ ਏਰੀਆ ਨਹੀਂ ਰਿਹਾ, ਨਹਿਰਾਂ ਕੋਲੇ ਨਹੀਂ ਰਿਹਾ, ਰੇਲਵੇ ਲਾਈਨਾਂ ਕੋਲੇ ਨਹੀਂ ਰਿਹਾ।
ਜੀ।
ਇਸ ਕਰਕੇ ਜਦੋਂ ਵੀ ਬੱਕਰੀਆਂ ਜੇ ਕਿਤੇ ਬਾਹਰ ਨਿਕਲਦੀਆਂ ਸੀਗੀਆਂ ਤੇ ਮਤਲਬ ਕਿ ਕਿਸੇ ਆਲੇ ਦੁਆਲੇ ਜੇ ਜੰਗਲ ਹੁੰਦਾ ਸੀ ਤਾਂ ਉਹਦੇ ਵਿੱਚ ਚਲੀਆਂ ਜਾਂਦੀਆਂ ਸੀ, ਤੇ ਜੰਗਲ ਵਾਲੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਹਦੇ ਤੋਂ ਓਬਜੈਕਸ਼ਨ ਹੁੰਦਾ ਸੀ, ਮਤਲਬ ਕਿ ਉਹ ਇਹਦੇ ਤੇ ਕੁਝ ਫਾਈਨ ਵੀ ਕਰਦੇ ਸੀਗੇ, ਸਾਰਾ ਕੁਝ ਕਰਦੇ ਸੀ। ਅਸੀਂ ਮਤਲਬ ਕਿ ਉਸ ਚੀਜ਼ ਤੋਂ ਬਚਣ ਲਈ ਅਸੀਂ ਕਹਿੰਦੇ ਹਾਂ ਕਿ ਵੀ ਬੱਕਰੀਆਂ ਨੂੰ ਬਜਾਏ ਚਰਨ ਜਾਣ ਦੇ ਉਹਨਾਂ ਨੂੰ ਬਾੜਿਆਂ ਦੇ ਵਿੱਚ ਰੱਖਿਆ ਜਾਵੇ। ਹੁਣ ਜਿਹੜੀ ਨਵੀਂ ਤਕਨੀਕ ਹੈਗੀ ਆ ਉਹ ਬਾੜਿਆਂ 'ਚ ਰੱਖ ਕੇ ਪਾਲਣ ਦੀ ਹੈ। ਸ਼ੁਰੂ ਸ਼ੁਰੂ ਦੇ ਵਿੱਚ ਬੱਕਰੀਆਂ ਨੂੰ ਜ਼ਰੂਰ ਮਤਲਬ ਕਿ ਮੁਸ਼ਕਲ ਆਈ ਸੀਗੀ, ਲੇਕਿਨ ਜਿਹੜੇ ਬੱਚੇ ਨਵੇਂ ਆਉਂਦੇ ਹੈਗੇ ਆ ਉਹਨਾਂ ਨੂੰ ਤਾਂ ਪਤਾ ਨਹੀਂ ਵੀ ਚਰਨ ਜਾਣਾ ਕਿ ਮਤਲਬ ਕਿ ਬਾੜਿਆਂ 'ਚ ਰਹਿ ਕੇ ਸਾਨੂੰ ਇੱਥੇ ਹੀ ਚਾਰਾ ਦਾਣਾ ਮਿਲਣਾ। ਜੇ ਉਹਨਾਂ ਨੂੰ ਮਤਲਬ ਕਿ ਉੱਥੋਂ ਅਸੀਂ ਸ਼ੁਰੂ ਕਰਦੇ ਹਾਂ, ਬਾੜਿਆਂ ਤੋਂ ਸ਼ੁਰੂ ਕਰਦੇ ਹਾਂ, ਤਾਂ ਅਸੀਂ ਬੜੀ ਆਸਾਨੀ ਦੇ ਨਾਲ ਪਾਲ ਸਕਦੇ ਹਾਂ। ਇਸੇ ਮਤਲਬ ਕਿ ਸਦਕੇ ਜਿਹੜਾ ਇਹਨਾਂ ਦੀ ਸੰਖਿਆ ਹੈਗੀ ਹੁਣ ਪੰਜਾਬ ਦੇ ਵਿੱਚ ਪਹਿਲੇ ਨਾਲੋਂ ਜਿਹੜੀ ਵਧਣੀ ਸ਼ੁਰੂ ਹੋ ਗਈ ਹੈ। ਸੋ ਹੌਲੀ ਹੌਲੀ ਆਉਣ ਵਾਲੇ 5-4 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਸੰਖਿਆ ਕਾਫੀ ਵਧੇਗੀ ਔਰ ਵੱਧ ਕੇ ਜਿਹੜਾ ਦੁੱਧ ਵੀ ਜਿਹੜਾ ਉਹ ਮਤਲਬ ਕਿ ਕਾਫੀ ਮੁਨਾਫਾ ਦੇਣ ਲੱਗ ਪਏਗਾ, ਵਿਕਣ ਲੱਗ ਪਏਗਾ, ਉਹਦੀ ਮੰਗ ਜਿਹੜੀ ਆ ਕਾਫੀ ਵਧੇਗੀ।
ਸੋ ਸੈਣੀ ਜੀ, ਉਮੀਦ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਕਰੀ ਦੇ ਦੁੱਧ ਦੀ ਮੰਗ ਵੀ ਵਧੇ ਤੇ ਕਿਸਾਨ ਵੀ ਇਸ ਕਿੱਤੇ ਨੂੰ ਜ਼ਿਆਦਾ ਅਪਣਾਉਣ। ਜੇਕਰ ਬੱਕਰੀ ਦੇ ਰਹਿਣ ਸਹਿਣ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਰਹਿਣ ਸਹਿਣ ਹੁੰਦਾ ਹੈ? ਰਹਿਣ ਸਹਿਣ ਦੇ ਲਈ ਕਿਸ ਤਰ੍ਹਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਹਾਂ, ਪਹਿਲਾਂ ਮੈਂ ਇਹੋ ਹੀ ਦੱਸ ਰਿਹਾ ਸੀਗਾ ਕਿ ਬਈ ਦੋ ਚਾਰ ਬੱਕਰੀਆਂ ਹੁੰਦੀਆਂ ਸੀ, ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਜਿੱਥੇ ਮੱਝਾਂ ਗਾਵਾਂ ਨੂੰ ਬੰਨ੍ਹਦੇ ਸੀ, ਉੱਥੇ ਨਾਲ ਹੀ ਬੱਕਰੀਆਂ ਨੂੰ ਬੰਨ੍ਹ ਦਿੰਦੇ ਸੀਗੇ। ਜੇ ਖੇਤਾਂ ਨੂੰ ਜਾਣਾ ਹੁੰਦਾ ਸੀ, ਨਾਲ ਹੀ ਮਤਲਬ ਕਿ ਗੱਡੇ ਦੇ ਨਾਲ ਬੰਨ੍ਹ ਕੇ ਪਿੱਛੇ ਪਿੱਛੇ ਉਹ ਵੀ ਉੱਥੇ ਚਲੇ ਜਾਂਦੀਆਂ ਸੀ, ਖੇਤ ਦੇ ਵਿੱਚ ਛੱਡ ਦਿੰਦੇ ਸੀਗੇ, ਜਾਂ ਮਤਲਬ ਕਿ ਉੱਥੇ ਖੂਹ ਦੇ ਉੱਪਰ ਕਿਤੇ ਦਰਖਤ ਦੇ ਨਾਲ ਬੰਨ੍ਹ ਦਿੰਦੇ ਸੀਗੇ।
ਜੀ
ਲੇਕਿਨ ਹੁਣ ਜਦੋਂ ਅਸੀਂ ਕੋਈ ਵੀ ਚੀਜ਼ ਕਮਰਸ਼ੀਅਲ ਦੀ ਗੱਲ ਕਰਦੇ ਹਾਂ, ਵਪਾਰਕ ਪੱਧਰ ਦੀ ਗੱਲ ਕਰਦੇ ਹਾਂ, ਉੱਥੇ ਇੱਕ ਦੋ ਨਹੀਂ, ਉੱਥੇ ਫਿਰ ਸਾਨੂੰ 20, 50 ਬੱਕਰੀਆਂ, 100 ਬੱਕਰੀਆਂ ਰੱਖਣੀਆਂ ਪੈਣਗੀਆਂ। ਉਹ ਜਦੋਂ ਮਤਲਬ ਕਿ 50, 100 ਬੱਕਰੀਆਂ ਰੱਖਾਂਗੇ, ਉਹਨਾਂ ਨੂੰ ਅਸੀਂ ਬਾਹਰ ਛੱਡ ਤਾਂ ਸਕਦੇ ਨਹੀਂ ਹੈਗੇ, ਇਸ ਲਈ ਸਾਨੂੰ ਬਾੜੇ ਬਣਾਉਣੇ ਪੈਣਗੇ। ਬਾੜਿਆਂ ਦੇ ਵਿੱਚ ਜਿਹੜਾ ਹੈਗਾ, ਇਹਨਾਂ ਨੂੰ ਜ਼ਿਆਦਾ ਲੰਬੇ ਚੌੜੇ ਜਾਂ ਮਤਲਬ ਕਿ ਜ਼ਿਆਦਾ ਮਾਡਰਨ ਬਾੜੇ ਨਹੀਂ ਚਾਹੀਦੇ ਜਿਨ੍ਹਾਂ ਤੇ ਜ਼ਿਆਦਾ ਖਰਚਾ ਹੁੰਦਾ। ਇਹਨਾਂ ਨੂੰ ਤਾਂ ਇੱਕ ਛੱਤ ਚਾਹੀਦੀ ਹੈ, ਕਿਉਂਕਿ ਬੱਕਰੀ ਨੂੰ ਪਾਣੀ ਤੋਂ ਡਰ ਲੱਗਦਾ, ਉਹਨੂੰ ਇੱਕ ਫੋਬੀਆ ਹੈ।
ਜੀ
ਜੇ ਬਰਸਾਤ ਹੋਏਗੀ ਤਾਂ ਬੱਕਰੀ ਜਿਹੜੀ ਆ ਉਹ ਮਤਲਬ ਕਿ ਭੱਜ ਕੇ ਕਿਤੇ ਛੱਤ ਦੇ ਥੱਲੇ ਜਾਂ ਜਿੱਥੇ ਵੀ ਸ਼ੇਡ ਹੋਏਗੀ ਉੱਥੇ ਜਾਏਗੀ। ਜੇ ਅਸੀਂ ਬੱਕਰੀ ਨੂੰ ਬਰਸਾਤ ਤੋਂ ਬਚਾ ਲੈਂਦੇ ਹਾਂ ਤੇ ਅਸੀਂ ਉਹਨੂੰ ਨਮੋਨੀਆ ਤੋਂ ਵੀ ਬਚਾ ਲੈਂਦੇ ਹਾਂ, ਹੋਰ ਬਿਮਾਰੀਆਂ ਤੋਂ ਵੀ ਬਚਾ ਲੈਂਦੇ ਹੈਗੇ। ਇਸ ਕਰਕੇ ਜਿਹੜੀ ਇੱਕ ਵੱਡੀ ਬੱਕਰੀ ਹੈਗੀ ਆ, ਮਤਲਬ ਆਪਣਾ ਵੱਡੀ ਬੱਕਰੀ ਆ, ਪੂਰੀ ਉਮਰ ਦੀ ਹੈਗੀ ਆ, ਉਹਨੂੰ 15-16 ਸਕੁਅਰ ਫੀਟ ਜਗ੍ਹਾ ਚਾਹੀਦੀ ਹੈ ਇੱਕ ਬੱਕਰੀ ਨੂੰ।
ਜੀ
ਕਿੰਨੀਆਂ ਬੱਕਰੀਆਂ ਹੈਗੀਆਂ ਉਸ ਹਿਸਾਬ ਦੇ ਨਾਲ ਅਸੀਂ ਮਤਲਬ ਕਿ ਉਹਦੀ ਸ਼ੈੱਡ ਬਣਾ ਸਕਦੇ ਹਾਂ। ਜੇ 100 ਬੱਕਰੀਆਂ ਹੈਗੀਆਂ ਤੇ 1500 ਸਕੁਅਰ ਫੀਟ ਵੱਡੀਆਂ ਬੱਕਰੀਆਂ ਲਈ ਸਮਝ ਲਓ ਚਾਹੀਦਾ। ਉਹ 1500-1600 ਜੇ ਮਤਲਬ ਕਿ ਸਕੁਅਰ ਫੀਟ ਚਾਹੀਦਾ। 20 ਫੁੱਟ ਅਸੀਂ ਜੇ ਚੌੜਾ ਬਣਾ ਦਈਏ ਤੇ 80 ਫੁੱਟ ਲੰਬੀ ਸ਼ੈੱਡ ਬਣਾਉਣੀ ਪਏਗੀ। ਇੱਕ ਸ਼ੈੱਡ ਦੇ ਵਿੱਚ 60, 70, 80 ਬੱਕਰੀਆਂ ਜਿਹੜੀਆਂ ਉਹ ਆਰਾਮ ਦੇ ਨਾਲ ਰੱਖੀਆਂ ਜਾ ਸਕਦੀਆਂ। ਜੇ 20 ਤੋਂ 20 ਗੁਣਾ 80 ਦਾ ਸ਼ੈੱਡ ਜਿਹੜਾ ਅਸੀਂ ਬਣਾ ਦਈਏ, 20 ਫੁੱਟ ਚੌੜਾ ਔਰ 80 ਫੁੱਟ ਲੰਬਾ, ਇਹ ਛੱਤਿਆ ਹੋਏਗਾ ਔਰ ਓਨਾ ਹੀ ਜਿਹੜਾ ਹੈਗਾ ਉਸ ਤੋਂ ਦੁੱਗਣਾ ਏਰੀਆ ਜਿਹੜਾ ਉਹ ਖੁੱਲ੍ਹਾ ਰੱਖੀਏ। ਖੁੱਲ੍ਹਾ ਤਾਂ ਰੱਖਣਾ ਪਏਗਾ, ਜੇ ਫਰਸ਼ ਗਿੱਲਾ ਹੋਏਗਾ ਜਾਂ ਜ਼ਮੀਨ ਗਿੱਲੀ ਹੋਏਗੀ ਤੇ ਇਹਨੂੰ ਬਿਮਾਰੀ ਵੀ ਜਿਹੜੀ ਹੈ ਪੈਰਾਂ ਤੋਂ ਬਹੁਤ ਜਲਦੀ ਲੱਗਦੀ ਹੈਗੀ ਆ।
ਜੀ
ਅਸੀਂ ਗਿੱਲੇ ਫਰਸ਼ ਤੋਂ ਬਚਾਉਣਾ ਹੈ। ਉਹ ਜੇ ਉੱਥੇ ਰੇਤਾ ਹੋਏਗੀ ਜਾਂ ਵਿਛਾਉਣਾ ਹੋਏਗਾ, ਪਰਾਲੀ ਹੋਏਗੀ ਜਾਂ ਸਵਾਹ ਹੋਏਗੀ ਜਾਂ ਕੋਈ ਮਤਲਬ ਬੂਰਾ ਹੋਏਗਾ, ਤਾਂ ਫਿਰ ਅਸੀਂ ਆਰਾਮ ਦੇ ਨਾਲ ਇਹਨਾਂ ਦੇ ਪੈਰਾਂ ਨੂੰ ਗਿੱਲੇ ਹੋਣ ਤੋਂ ਬਚਾ ਸਕਦੇ ਹਾਂ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾ ਸਕਦੇ ਹੈਗੇ।
ਬਿਲਕੁਲ
ਇਸੇ ਤਰ੍ਹਾਂ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ 15-16 ਦੀ ਬਜਾਏ 6-7 ਸਕੁਅਰ ਫੁੱਟ ਜਿਹੜੀ ਜਗ੍ਹਾ ਉਹ ਕਾਫੀ ਹੈ।
ਜੀ
ਜਿਹੜੇ ਬੱਕਰੇ ਹੈਗੇ ਆ, ਉਹਨਾਂ ਨੂੰ 20 ਤੋਂ 25 ਸਕੁਅਰ ਫੁੱਟ ਜਗ੍ਹਾ ਦੀ ਜ਼ਰੂਰਤ ਪੈਂਦੀ ਹੈ। ਸਾਡੇ ਕੋਲ ਕਿੰਨੀਆਂ ਬੱਕਰੀਆਂ ਵੱਡੀਆਂ, ਕਿੰਨੀਆਂ ਵੱਧ ਰਹੀਆਂ, ਕਿੰਨੇ ਛੋਟੇ ਬੱਚੇ ਆ, ਕਿੰਨੇ ਬੱਕਰੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਤੇ ਉਹਦੇ ਨਾਲ ਗੁਣਾ ਕਰਕੇ ਟੋਟਲ ਕਿੰਨੀ ਜਗ੍ਹਾ ਚਾਹੀਦੀ ਹੈ, ਅਸੀਂ ਉਹ ਆਰਾਮ ਦੇ ਨਾਲ ਕੈਲਕੂਲੇਟ ਕਰ ਸਕਦੇ ਹਾਂ ਔਰ ਉਸ ਹਿਸਾਬ ਦੇ ਨਾਲ ਜਿਹੜੇ ਸ਼ੈੱਡ ਹੈ ਬਣਾ ਸਕਦੇ ਹੈਗੇ ਹਾਂ। ਔਰ ਸ਼ੈੱਡ ਦੇ ਵਿੱਚ ਰੱਖ ਕੇ ਹੀ ਉੱਥੇ ਹੀ ਅਸੀਂ ਜਿੱਦਾਂ ਮਤਲਬ ਮੱਝ ਗਾਂ ਨੂੰ ਖੁਰਲੀ ਦੇ ਵਿੱਚ ਪੱਠੇ ਪਾਉਂਦੇ ਸੀਗੇ, ਇਦਾਂ ਹੀ, ਕਿਉਂਕਿ ਇਹ ਬੱਕਰੀ ਜਿਹੜੀ ਹੈ ਖੁਰਲੀ ਦੇ ਵਿੱਚ ਵੜ ਜਾਂਦੀ ਆ, ਵਿੱਚ ਵੜ ਕੇ ਤੇ ਮਤਲਬ ਮੇਂਗਣਾ ਵੀ ਕਰਦੀ ਆ, ਉਹ ਪੱਠੇ ਗੰਦੇ ਹੋ ਜਾਂਦੇ ਆ। ਸੋ ਇਸ ਲਈ ਇੱਕ ਨਵੇਂ ਤਰ੍ਹਾਂ ਦੇ ਜਿਹੜੇ ਫੀਡਰ ਹੈਗੇ ਆ, ਜਿੱਥੋਂ ਕਿਉਂਕਿ ਇਹਨੂੰ ਗਰਦਨ ਤਾਂਹ ਚੱਕ ਕੇ ਖਾਣ ਦੀ ਆਦਤ ਹੈਗੀ ਆ, ਸਾਨੂੰ ਉੱਦਾਂ ਦੇ ਫੀਡਰ ਬਣਾਉਣੇ ਪੈਣਗੇ ਜਿਹਦੇ ਵਿੱਚ ਨਾ ਬੈਠ ਸਕੇ ਔਰ ਮਤਲਬ ਕਿ ਉਹਦੀ ਜਿਹੜੀ ਹੈਬਿਟ ਹੈਗੀ ਆ ਉਹਨੂੰ ਵੀ ਸੈਟੀਸਫਾਈ ਕਰ ਸਕੀਏ।
ਸੋ ਬਿਲਕੁਲ ਸੈਣੀ ਜੀ, ਕਾਫੀ ਚੰਗੀ ਜਾਣਕਾਰੀ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ, ਖਾਸ ਹਦਾਇਤਾਂ ਤੁਸੀਂ ਕਿਸਾਨ ਵੀਰਾਂ ਨੂੰ ਦਿੱਤੀਆਂ ਤੇ ਕਿਸਾਨ ਵੀਰ ਇਸ ਹਦਾਇਤਾਂ ਨੂੰ ਜ਼ਰੂਰ ਅਪਣਾਉਣਗੇ ਜੇਕਰ ਉਹ ਕਿੱਤਾ ਅਪਣਾਉਂਦੇ ਨੇ। ਜੀ ਸੈਣੀ ਜੀ, ਗੁਰਦਾਸਪੁਰ ਤੋਂ ਸਾਨੂੰ ਇੱਕ ਕਾਲਰ ਜੁੜ ਚੁੱਕੇ ਨੇ, ਤਜਿੰਦਰ ਸਿੰਘ ਜੁੜੇ ਨੇ। ਜੀ ਤਜਿੰਦਰ ਜੀ, ਕੀ ਸਵਾਲ ਹੈ ਤੁਹਾਡਾ?
ਦੇਖੋ ਜੀ, ਮੇਰਾ ਸਵਾਲ ਇਹ ਹੈ ਕਿ ਜਿਵੇਂ ਡਾਕਟਰ ਸਾਹਿਬ ਨੇ ਬੜਾ ਹੀ ਚੰਗਾ ਦੱਸਿਆ ਕਿ ਕਿਵੇਂ ਅਸੀਂ ਬੱਕਰੇ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ।
ਜੀ।
ਪਰ ਇੱਕ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕਈ ਵਾਰ ਕੀ ਹੁੰਦਾ ਕਿ ਮੌਸਮ ਜੋ ਆਪਣੇ ਖਿੱਤੇ ਦਾ ਹੈਗਾ ਉਹ ਬਹੁਤ ਛੇਤੀ ਬਦਲਦਾ, ਕਈ ਵਾਰ ਗਰਮੀ ਛੇਤੀ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮੌਸਮ ਠੰਡਾ ਹੋ ਜਾਂਦਾ। ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਿਵੇਂ ਆਪਾਂ ਬਚਾ ਸਕਦੇ ਹਾਂ ਬੱਕਰੀ, ਕਿਉਂਕਿ ਨਾਜ਼ੁਕ ਜਾਨਵਰ ਹੈਗਾ, ਇੱਕਦਮ ਬਿਮਾਰ ਹੋ ਜਾਂਦਾ। ਤਾਂ ਇਸ ਤਰ੍ਹਾਂ ਮਤਲਬ ਮੇਰਾ ਕਹਿਣ ਦਾ ਭਾਵ ਹੈ ਕਿ ਮੌਸਮ ਤੋਂ ਆਪਾਂ ਕਿਵੇਂ ਇੱਦਾਂ ਇਹਦੀ ਰਾਖੀ ਕਰ ਸਕਦੇ ਹਾਂ ਬਦਲਦੇ ਮੌਸਮ ਤੋਂ?
ਜੀ ਸੈਣੀ ਜੀ, ਮੌਸਮ ਬਾਰੇ ਪੁੱਛ ਰਹੇ ਨੇ ਕਿ ਮੌਸਮ ਕਿਹੜਾ ਅਨੁਕੂਲ ਹੈ ਤੇ ਕਿਹੜੇ ਮੌਸਮ, ਜਿਵੇਂ ਕਾਫੀ ਨਾਜ਼ੁਕ ਜਾਨਵਰ ਹੈ, ਕਿਹੜੇ ਮੌਸਮ ਤੋਂ ਇਸ ਨੂੰ ਬਚਾਇਆ ਜਾ ਸਕਦਾ ਹੈ?
ਇਹ ਕਿਸਾਨ ਵੀਰ ਜਿਨ੍ਹਾਂ ਨੇ ਪ੍ਰਸ਼ਨ ਕੀਤਾ ਸੀਗਾ, ਉਹਨਾਂ ਦਾ ਪ੍ਰਸ਼ਨ ਬੜਾ ਢੁਕਵਾਂ ਆ ਕਿਉਂਕਿ ਜਿਹੜਾ ਸਾਡਾ ਮੌਸਮ ਹੈਗਾ ਪੰਜਾਬ ਦੇ ਵਿੱਚ ਇਹ ਬਦਲਦਾ ਰਹਿੰਦਾ, ਕਦੇ ਗਰਮੀ ਹੁੰਦੀ ਹੈ, ਕਦੇ ਸਰਦੀ ਹੁੰਦੀ ਹੈ, ਕਦੇ ਦਿਨ ਦਾ ਤਾਪਮਾਨ ਜ਼ਿਆਦਾ ਹੁੰਦਾ ਹੈ, ਰਾਤ ਦਾ ਤਾਪਮਾਨ ਜਿਹੜਾ ਉਹ ਘੱਟ ਹੋ ਜਾਂਦਾ।
ਜੀ,
ਲੇਕਿਨ ਮੈਂ ਇਹਨਾਂ ਨੂੰ ਕਿਸਾਨ ਵੀਰ ਨੂੰ ਦੱਸਣਾ ਚਾਹੁੰਦਾ ਕਿ ਵੀ ਇੰਨੀ ਡਰਨ ਵਾਲੀ ਗੱਲ ਨਹੀਂ ਹੈ ਮੌਸਮ ਦੇ ਪ੍ਰਤੀ ਜਿਹੜਾ ਹੈਗਾ, ਕਿਉਂਕਿ ਬੱਕਰੀ ਜਿੱਦਾਂ ਇਹਨਾਂ ਨੇ ਕਿਹਾ ਇਹ ਨਾਜ਼ੁਕ ਜਾਨਵਰ ਹੈ, ਇਹ ਨਾਜ਼ੁਕ ਜਾਨਵਰ ਨਹੀਂ ਹੈ, ਇਹ ਸਖਤ ਜਾਨਵਰ ਹੈ, ਸਖਤ ਜਾਨ ਹੈਗਾ। ਇਹ ਸਿਰਫ ਮਤਲਬ ਕਿ ਜਦੋਂ ਕਿਤੇ ਬਿਮਾਰ ਹੋ ਜਾਂਦਾ ਹੈ, ਜਿੱਦਾਂ ਮੈਂ ਦੱਸਿਆ ਵੀ ਪਹਿਲਾਂ ਕਿਤੇ ਬਈ ਸਲਾਬਾ ਹੋਇਆ, ਗਿੱਲਾ ਹੋਇਆ, ਥੱਲਿਓਂ ਪੈਰਾਂ ਤੋਂ ਪਾਣੀ ਆਉਂਦਾ ਹੈਗਾ ਜਾਂ ਮਤਲਬ ਕਿ ਸਲਾਬ ਹੋ ਗਈ ਤੇ ਉੱਥੋਂ ਬਿਮਾਰੀ ਆਉਣੀ ਹੈ।
ਜੀ
ਜਦੋਂ ਤੱਕ ਤਾਂ ਅਸੀਂ ਇਹਦੀ ਸਾਂਭ ਸੰਭਾਲ ਪੂਰੀ ਕਰਦੇ ਹਾਂ, ਚੰਗੀ ਜਗ੍ਹਾ ਤੇ ਰੱਖਦੇ ਹੈਗੇ ਆ, ਤੇ ਬਿਮਾਰੀ ਇਹਦੇ ਨੇੜੇ ਨਹੀਂ ਲੱਗਦੀ ਹੈਗੀ। ਲੇਕਿਨ ਜੇ ਬਿਮਾਰੀ ਲੱਗ ਜਾਏ ਤੇ ਫਿਰ ਮਤਲਬ ਕਿ ਇਹ ਸਾਹ ਜਲਦੀ ਛੱਡ ਜਾਂਦੀ ਹੈ, ਉੱਥੇ ਇਹ ਨਾਜ਼ੁਕ ਬਣ ਜਾਂਦੀ ਹੈ। ਇੱਕ ਪਾਸੇ ਸਖਤ ਜਾਨ ਹੈ, ਮਤਲਬ ਬਿਮਾਰੀ ਜਲਦੀ ਲੱਗਦੀ ਨਹੀਂ ਹੈ, ਦੂਜੇ ਪਾਸੇ ਜੇ ਲੱਗ ਜਾਵੇ ਤਾਂ ਫਿਰ ਜਲਦੀ ਮਤਲਬ ਕਿ ਇਹ ਸਹਿਨ ਨਹੀਂ ਕਰਦੀ ਹੈਗੀ। ਉਹ ਜਿਹੜਾ ਹੈਗਾ, ਕਿਉਂਕਿ ਇਹ ਬੱਕਰੀ ਮੈਂ ਦੱਸਿਆ ਕਿ ਕੋਈ ਵੀ ਚੀਜ਼ ਇਹਦੀ ਮਤਲਬ ਕਿ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਸਾਰੀਆਂ ਵਿਕਾਊ ਹੈਗੀਆਂ, ਅਤੇ ਬੱਕਰੀ ਦੇ ਵਿੱਚ ਜੇ ਮਤਲਬ ਕਿ ਬਿਮਾਰੀ ਕੋਈ ਇਹੋ ਜਿਹੀ ਨਹੀਂ ਹੈ ਜਿਹੜੀ ਮਤਲਬ ਕਿ ਛੂਤ ਦੀ ਬਿਮਾਰੀ ਹੋਵੇ, ਮਤਲਬ ਕਿ ਬੱਕਰੀ ਦੇ ਵਿੱਚੋਂ ਜਾਂ ਜਾਨਵਰ ਤੋਂ ਇਨਸਾਨਾਂ ਨੂੰ ਲੱਗਦੀ ਹੋਵੇ, ਜੇ ਉੱਦਾਂ ਦੀ ਬਿਮਾਰੀ ਨਹੀਂ ਹੈ ਤਾਂ ਫਿਰ ਅਸੀਂ ਮਤਲਬ ਕਿ ਇਹਨੂੰ ਮਰਨ ਤੋਂ ਪਹਿਲਾਂ ਜਾਂ ਮਤਲਬ ਕਿ ਇਹਦਾ ਇਲਾਜ ਤੇ ਜਿੰਨਾ ਸਾਡਾ ਖਰਚ ਆਉਣਾ ਹੈਗਾ, ਉਸ ਤੋਂ ਪਹਿਲਾਂ ਅਸੀਂ ਮਾਰਕੀਟ ਕਰ ਸਕਦੇ ਹੈਗੇ ਹਾਂ। ਜਿੱਦਾਂ ਬੱਚਿਆਂ ਦਾ ਅਸੀਂ ਕਹਿੰਦੇ ਹਾਂ ਵੀ ਤਿੰਨ ਤਰ੍ਹਾਂ ਦੇ ਜਿਹੜੇ, ਪਹਿਲਾਂ ਮੈਂ ਦੱਸਾਂਗਾ ਕਿ ਤਿੰਨ ਤਰ੍ਹਾਂ ਦੇ ਮੀਟ ਮਾਰਕੀਟ ਦੇ ਵਿੱਚ ਮਿਲਦੇ ਆ।
ਜੀ
ਇੱਕ 8-9 ਮਹੀਨੇ ਤੇ ਮਿਲਦਾ, ਜਦੋਂ ਅਸੀਂ ਬੱਚਿਆਂ ਨੂੰ ਪਾਲ ਕੇ ਤੇ ਉਹ 8-9 ਮਹੀਨੇ ਤੇ ਉਹਨਾਂ ਦੀ ਮਾਰਕੀਟਿੰਗ ਕਰ ਦਿੰਦੇ ਆ। ਦੂਜਾ ਜਿਹੜਾ 18 ਤੋਂ ਲੈ ਕੇ 24 ਮਹੀਨੇ ਦੇ ਵਿੱਚ, 1.5 ਤੋਂ 2 ਸਾਲ ਦੇ ਵਿੱਚ ਜਦੋਂ ਬੱਚੇ ਹੁੰਦੇ ਆ, ਬੱਕਰੀਆਂ ਹੁੰਦੀਆਂ, ਉੱਥੇ ਉਹਨਾਂ ਦੀ ਮਾਰਕੀਟਿੰਗ ਹੁੰਦੀ ਹੈ।
ਜੀ
ਤੀਜੀ ਹੁੰਦੀ ਹੈ 5-6 ਸਾਲਾਂ ਤੇ, ਜਦੋਂ ਇਹ ਸਾਰਾ ਇਹਨਾਂ ਦੀ ਪ੍ਰੋਡਕਸ਼ਨ ਪੂਰੀ ਹੋ ਚੁੱਕੀ ਹੁੰਦੀ ਹੈ। ਸੋ ਮੈਂ ਇਹਨਾਂ ਨੂੰ ਕਿਸਾਨ ਵੀਰਾਂ ਨੂੰ ਇਹੋ ਹੀ ਦੱਸਣਾ ਚਾਹਾਂਗਾ, ਮੌਸਮ ਤਾਂ ਨੇਚਰ ਹੈਗੀ ਹੈ, ਇਹ ਬਦਲਦਾ ਰਹਿਣਾ। ਜਦੋਂ ਮਤਲਬ ਕਿ 27-28 ਡਿਗਰੀ ਸੈਂਟੀਗ੍ਰੇਡ ਤੋਂ ਜ਼ਿਆਦਾ ਟੈਂਪਰੇਚਰ ਹੁੰਦਾ, ਖਾਸ ਕਰਕੇ ਬੱਕਰੀਆਂ ਦੇ ਵਿੱਚ 30 ਡਿਗਰੀ ਤੋਂ ਜ਼ਿਆਦਾ ਹੁੰਦਾ, ਇਹਨਾਂ ਨੂੰ ਗਰਮੀ ਲੱਗਦੀ ਹੈ। ਉਸ ਤੋਂ ਘੱਟ ਦੇ ਵਿੱਚ ਮਤਲਬ ਕਿ ਬੜਾ ਆਰਾਮਦਾਇਕ 18 ਤੋਂ ਲੈ ਕੇ 30 ਤੱਕ ਤੁਸੀਂ ਕਹਿ ਲਓ ਸੈਂਟੀਗ੍ਰੇਡ ਜਿਹੜਾ ਹੈਗਾ, ਉਹ ਇਹਨਾਂ ਲਈ ਆਰਾਮਦਾਇਕ ਹੈ। ਨਮੀ ਜੇ ਵੱਧਦੀ ਜਾਏਗੀ, ਨਮੀ ਜੇ 50 ਤੋਂ 55 ਤੋਂ ਵੀ ਵੱਧਦੀ ਜਾਂਦੀ ਹੈ, 55% ਤੋਂ ਵੱਧਦੀ ਹੈ, ਤਾਂ ਫਿਰ ਇਹਨਾਂ ਲਈ ਥੋੜੀ ਤਕਲੀਫ ਹੁੰਦੀ ਹੈ, ਕਿਉਂਕਿ ਜਿਹੜੇ ਬੱਕਰੀਆਂ ਤੇ ਵਾਲ ਹੈਗੇ ਆ, ਉਹ ਨਮੀ ਦੇ ਮੌਸਮ ਦੇ ਵਿੱਚ, ਗਰਮੀ ਤੇ ਨਮੀ ਜਦੋਂ ਦੋਨੋਂ ਇਕੱਠੇ ਹੋ ਜਾਂਦੇ ਆ, ਉਹਦੇ ਵਿੱਚ ਜ਼ਿਆਦਾ ਹੋ ਜਾਂਦੀ ਹੈ।
ਜੀ
ਉਹ ਜੇ ਵਾਲ ਅਸੀਂ ਪਹਿਲਾਂ ਹੀ ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਉਸ ਨੂੰ ਥੋੜਾ ਜਿਹਾ ਕੱਟ ਦਿਆਂਗੇ, ਤਾਂ ਫਿਰ ਇਹਨਾਂ ਨੂੰ ਉਹ ਗਰਮੀ ਤੇ ਪ੍ਰਕੋਪ ਤੋਂ ਵੀ ਅਸੀਂ ਬਚਾ ਸਕਦੇ ਹੈਗੇ ਆ। ਬਾਕੀ ਛਾਂ ਦੇ ਵਿੱਚ ਦੁਪਹਿਰ ਵੇਲੇ ਸਾਨੂੰ ਛਾਂ ਦੇ ਵਿੱਚ ਰੱਖਣਾ ਪਏਗਾ, ਗਰਮੀ ਤੋਂ ਅਸੀਂ ਇਹਨਾਂ ਨੂੰ ਬਚਾ ਸਕਦੇ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਇਹਨਾਂ ਨੂੰ ਕਿਸਾਨ ਵੀਰਾਂ ਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਹਾਂ ਕਿ ਵੀ ਪਾਣੀ ਅਸੀਂ ਕਈ ਵਾਰੀ ਕੀ ਕਰਦੇ ਹਾਂ, ਜਿਹੜੀ ਖੁਰਲੀ ਬਣੀ ਹੁੰਦੀ ਪਾਣੀ ਦੀ, ਉਹ ਬਾਹਰ ਬਣਾ ਦਿੰਦੇ ਹਾਂ, ਉਹਦੇ ਉੱਪਰ ਧੁੱਪ ਪੈਂਦੀ ਆ, ਪਾਣੀ ਗਰਮ ਹੋ ਜਾਂਦਾ।
ਜੀ
ਜਿੱਦਾਂ ਸਾਨੂੰ ਗਰਮੀ ਦੇ ਵਿੱਚ ਕੋਈ ਪਾਣੀ ਗਰਮ ਦਵੇ ਤੇ ਅਸੀਂ ਉਹ ਨਹੀਂ ਪੀਂਦੇ, ਸਾਨੂੰ ਨਹੀਂ ਚੰਗਾ ਲੱਗਦਾ।
ਜੀ ਜੀ
ਇਸੇ ਤਰ੍ਹਾਂ ਜਿਹੜੀ ਬੱਕਰੀ ਹੈਗੀ ਆ ਜਾਂ ਦੂਸਰੇ ਜਾਨਵਰ ਵੀ ਹੈਗੇ ਆ, ਉਹ ਗਰਮ ਪਾਣੀ ਨਹੀਂ ਪੀਣਾ ਚਾਹਣਗੇ।
ਜੀ
ਜਦੋਂ ਪਾਣੀ ਨਹੀਂ ਪੀਣਾ ਚਾਹਣਗੇ ਜਾਂ ਨਹੀਂ ਪੀਂਦੇ ਹੈਗੇ, ਤੇ ਫਿਰ ਉਹ ਡੀਹਾਈਡਰੇਸ਼ਨ ਹੋਣ ਕਰਕੇ ਜਿਹੜਾ ਮਤਲਬ ਕਿ ਕਾਫੀ ਉਹਨਾਂ ਦੀ ਉਮਰ ਹੋਣੀ ਸੀਗੀ, ਉਹ ਡੀਹਾਈਡਰੇਸ਼ਨ ਮਤਲਬ ਕਿ ਪਾਣੀ ਦੀ ਘਾਟ ਹੋਣ ਕਰਕੇ ਉਹ ਬਿਮਾਰੀ ਜਿਹੜੀ ਜਲਦੀ ਹਮਲਾ ਕਰਦੀ ਆ ਔਰ ਤਾਂ ਜਾ ਕੇ ਮੌਤ ਦਰ ਜਿਹੜਾ ਵੱਧ ਜਾਂਦਾ।
ਜੀ ਜੀ ਮਾਫ ਕਰਨਾ ਸੈਣੀ ਜੀ, ਤੁਹਾਨੂੰ ਰੋਕਣਾ ਚਾਹਾਂਗੇ, ਸਾਡੇ ਕੋਲ ਸਮਾਂ ਸੀਮਿਤ ਹੈ।
ਬੱਚਿਆਂ ਦੇ ਵਿੱਚ ਸਰਦੀ ਦੇ ਵਿੱਚ ਮੌਤ ਦਰ ਜ਼ਿਆਦਾ ਹੁੰਦਾ।
ਜੀ ਮਾਫ ਕਰਨਾ ਸੈਣੀ ਜੀ, ਤੁਹਾਨੂੰ ਰੋਕਣਾ ਚਾਹਾਂਗੇ, ਸਮਾਂ ਸਾਡੇ ਕੋਲ ਸੀਮਿਤ ਹੈ। ਸੈਣੀ ਜੀ, ਕਾਫੀ ਚੰਗੀ ਜਾਣਕਾਰੀ ਤੁਸੀਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕੀਤੀ ਹੈ ਪਸ਼ੂ ਪਾਲਣ ਕਿੱਤੇ ਬਾਰੇ ਕਿ ਕਿਸ ਤਰ੍ਹਾਂ ਬੱਕਰੀ ਪਾਲਣ ਦਾ ਕਿੱਤਾ ਕਿਸਾਨ ਦੇ ਲਈ ਕਾਫੀ ਲਾਹੇਵੰਦ ਸਾਬਤ ਹੋ ਸਕਦਾ ਹੈ, ਇਸ ਕਿੱਤੇ ਨੂੰ ਅਪਣਾ ਕੇ ਕਿਸਾਨ ਕਿੰਨਾ ਮੁਨਾਫਾ ਕਮਾ ਸਕਦੇ ਨੇ। ਧੰਨਵਾਦ ਸੈਣੀ ਜੀ ਗੱਲਬਾਤ ਕਰਨ ਦੇ ਲਈ।